ਸਾਡੀ ਬੜੇ ਖੜੇ।
ਮੈਂ ਖੁਸ਼ ਹੋ ਕੇ ਬੱਚਾ ਛੱਡ ਦੇ ਹੁਣ। ਖੁਸ਼ ਹੋ ਕੇ ਬੱਚਾ, ਖੁਸ਼ ਹੋ ਕੇ ਛੱਡ ਦੇ।
ਬੱਚਾ ਤੈਂ
ਤੂੰ ਖੁਸ਼ ਹੋ ਕੇ ਬੱਚਾ ਛੱਡ ਦੇ ਉੱਥੇ ਹੀ। ਹਾਂ, ਖੁਸ਼ ਹੋ ਕੇ ਬੱਚਾ ਛੱਡ ਦੇ।
ਇਹਦਾ ਸਾਰੀ ਦੁਨੀਆ ਨੂੰ
ਤੂੰ ਚੁੱਪ ਕਰ, ਕੋਈ ਨਹੀਂ। ਜਦੋਂ ਤੈਨੂੰ ਦੱਸਿਆ ਉਦੋਂ ਦੁਨੀਆ ਨੂੰ ਤਾਂ ਤੂੰ ਜਮਾ ਨਜਾਇਜ਼ ਧੱਕਾ।
ਜਦੋਂ ਮੈਂ ਤੁਹਾਨੂੰ ਸਾਰਾ ਰਾਈ ਦੱਸ,
ਫਿਰ ਅਸੀਂ ਤੈਨੂੰ ਰਾਈ ਦੱਸਤਾ, ਅਸੀਂ ਕੋਈ ਕਰੀਏ ਤੇਰੇ ਨਾਲ? ਹਾਂ, ਅਸੀਂ ਕਿਹੜਾ ਕੋਈ ਕਿਹਾ ਕੋਈ ਹਜ਼ਾਰ ਤੈਨੂੰ ਦਲਾਲੀ ਨਹੀਂ, ਕੋਈ ਦੋ ਹਜ਼ਾਰ ਦਲਾਲੀ ਨਹੀਂ ਕੋਈ, ਅਸੀਂ ਤੈਨੂੰ
ਜਿਵੇਂ ਤੂੰ ਕਹਿੰਦਾ ਮੈਨੂੰ ਲੱਗਿਆ ਪੰਜ ਸੌ ਤੂੰ ਯਾਰ ਆਦੀ ਤਸੱਲੀ ਕਰਨੀ।
ਕੋਈ ਨਹੀਂ, ਕੋਈ।
ਅੱਜ ਤਰੀਕ ਤੇਰਾਂ ਨੌਵਾਂ ਮਹੀਨਾ ਤੇ ਦੋ ਹਜ਼ਾਰ ਚੌਵੀ, ਪਸ਼ੂ ਮੰਡੀ ਮਾਨਸਾ ਦੇ ਉੱਪਰ ਖੜ੍ਹੇ ਹਾਂ। ਦਿਖਾਵਾਂਗੇ ਤੁਹਾਨੂੰ ਵਿਕਰੀ ਵਾਲੇ ਨਗ ਕਵਰ ਕਰਕੇ। ਬਹੁਤ ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਜਿਹੜੀਆਂ ਪਸ਼ੂ ਮੰਡੀ ਮਾਨਸਾ ਦੇ ਵਿੱਚ ਪਹੁੰਚ ਚੁੱਕੀਆਂ। ਸਵੇਰ ਸਵੇਰ ਦਾ ਟਾਈਮ ਆ, ਮੌਸਮ ਸੋਹਣਾ, ਚੰਗੀ ਗਿਣਤੀ ਦੇ ਵਿੱਚ ਪਸ਼ੂ ਤੇ ਵਪਾਰੀ ਭਰਾ ਜਿਹੜੇ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਸੋ ਵੀਡੀਓ ਨੂੰ ਕਿਰਪਾ ਕਰਕੇ ਐਂਡ ਤਾਈਂ ਦੇਖਿਓ ਤੇ ਜਿਹੜੇ ਭਰਾ ਪਹਿਲੀ ਵਾਰੀ ਦੇਖੋਗੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਵੀਡੀਓ ਦੇ ਵਿੱਚ ਭਰਾਵੋ ਮਾਨਸਾ ਮੰਡੀ ਦੇ ਵਿੱਚ ਜਿਹੜੇ ਵੀਡੀਓ ਦੇ ਵਿੱਚ ਨੰਬਰ ਬੋਲਣ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਹੋਈ ਆ ਮੰਡੀ ਦੇ ਪ੍ਰਬੰਧਕਾਂ ਵੱਲੋਂ, ਤਾਂ ਕਰਕੇ ਕਿਸੇ ਵੀ ਮਾਲਕ ਵੀਰ ਦਾ ਐਡਰੈਸ ਤੇ ਫੋਨ ਨੰਬਰ ਆ ਜਿਹੜਾ ਆਪਾਂ ਨਹੀਂ ਬੋਲ ਸਕਦੇ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਤੁਹਾਨੂੰ ਘਰ ਬੈਠਿਆਂ ਨੂੰ ਜਿਹੜਾ ਆਪਾਂ ਘਰੇਲੂ ਪਸ਼ੂ ਵੇਚਣਾ ਜਾਂ ਖਰੀਦਣਾ ਹੁੰਦਾ, ਉਹਦਾ ਜਿਹੜਾ ਰੇਟਾਂ ਦਾ ਅੰਦਾਜ਼ਾ ਲੱਗ ਜਾਂਦਾ। ਸੋ ਜਿਹੜਾ ਪਸ਼ੂ ਦਾ ਬੋਲਿਆ ਗਿਆ ਡਮਗ ਮੁੱਲ ਹੁੰਦਾ ਗਾ ਵੀਡੀਓ ਦੇ ਵਿੱਚ, ਉਹ ਕੋਈ ਅਸਲ ਵਿੱਚ ਜਿਹੜਾ ਅਸਲ ਮੁੱਲ ਨਹੀਂ ਹੁੰਦਾ ਪਸ਼ੂ ਦਾ, ਉਹਦੇ ਵਿੱਚੋਂ ਦੇਣ ਲੈਣ ਵੇਲੇ ਬਹੁਤ ਘੱਟ ਵੱਧ ਜਾਂਦਾ। ਜੇ ਲੱਖ ਪਲੱਸ ਵਾਲਾ ਪਸ਼ੂ ਆ ਤਾਂ ਉਹ ਕਈ ਵਾਰ ਲੱਖ ਜਾਂ ਲੱਖ ਤੋਂ ਥੱਲੇ ਵੀ ਰਹਿ ਜਾਂਦਾ, ਤੇ ਉਸ ਨੂੰ ਜਿਹੜਾ ਤੁਸੀਂ ਪਸ਼ੂ ਦਾ ਅਸਲ ਮੁੱਲ ਨਾ ਸਮਝਿਆ ਕਰੋ। ਸੋ ਆਜੋ ਫਿਰ ਬਣੇ ਰਹੋ ਵੀਡੀਓ ਦੇ ਨਾਲ, ਐਂਡ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਕਰਾ ਕਰ ਦਿਓ। ਆਜੋ ਫਿਰ ਕਰਦੇ ਹਾਂ ਸ਼ੁਰੂਆਤ ਜੀ। ਲਓ ਜੀ, ਇੱਕ ਨੀਲੀ ਰਾਵੀ ਦੇ ਵਿੱਚ ਪੈਂਦੀ ਬਿਲਕੁਲ ਟੌਪ ਦੀ ਝੋਟੀ ਹੋਰ ਦਿਖਾਉਂਦੇ ਤੁਹਾਨੂੰ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ, ਤੋਰ ਕੇ ਵੀ ਦਿਖਾ ਦਾਂਗੇ। ਬਹੁਤ ਸੁਨੱਖੀ ਝੋਟੀ ਆ, ਲੰਬਾਈ ਲੰਬੂਈ ਚੰਗੀ ਆ, ਚੰਗੇ ਕੱਦ ਕਾਠ ਦੀ ਆ ਤੇ ਚੰਗੀ ਪਲੀ ਪੁਲੀ ਆ। ਹਵਾਨੇ ਦੀ ਬਣਤਰ ਇੱਕ ਵਾਰੀ ਨੇੜੇ ਤੋਂ ਚੈੱਕ ਕਰ ਲਿਓ ਤੇ ਤੋਰ ਕੇ ਵੀ ਦਿਖਾ ਦਾਂਗੇ। ਬਹੁਤ ਸੋਹਣਾ ਹਵਾਨਾ, ਪੂਰਾ ਗੈਪ ਵਾਲਾ ਥਣ ਲੱਗਾ ਜਿਹੜਾ, ਚਾਰੇ ਥਣ ਇੱਕੋ ਜਿਹਾ, ਬੰਦ ਅਡਰ 'ਚ ਪੈਂਦੀ ਆ। ਦੇਖ ਸਕਦੇ ਹੋ ਤੁਸੀਂ, ਅੰਗਾੜੀ ਜ਼ਿਆਦਾ ਤੇ ਫੇਸ ਕੁਆਲਿਟੀ ਦੇਖ ਲਓ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਆ ਅੱਗੇ ਬੱਚਾ ਬੈਠਾ, ਬੱਚਾ ਵੀ ਨੀਲੀ ਰਾਵੀ ਦਾ। ਲੈ ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ। ਫੇਸ ਕੁਆਲਿਟੀ ਦੀ ਮੱਝ ਸੋਹਣੀ ਆ ਤੇ ਸਿੰਗਾਂ ਦੀ ਬਿਲਕੁਲ ਕੁੰਡੀ ਆ। ਸੁਨੱਖੀ ਝੋਟੀ ਆ, ਚੰਗੀ ਪਲੀ ਪੁਲੀ ਆ। ਦੇਖੋ ਦੇਖੋ ਤੁਰਦੀ ਤੇ ਨਿਗਾਹ ਮਾਰ ਲਓ। ਮੋੜ ਲਿਓ ਜੀ। ਪਿਓਰ ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਨੀਲੀ ਰਾਵੀ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੀ ਆ। ਚਾਰੋਂ ਪੈਰ ਚਿੱਟੇ, ਮੱਥੇ 'ਚ ਫੂਲ, ਸਿੰਗਾਂ ਦੀ ਬਿਲਕੁਲ ਕੁੰਡੀ, ਬੋਡੀ ਬਣਤਰ ਦੀ ਚੰਗੀ, ਪੂਰੀ ਪਲੀ ਹੋਈ ਝੋਟੀ ਆ। ਹਵਾਨਾ ਬੂਨਾ ਦੇਖੋ, ਕਰਮ ਵਾਲੀ ਨੇ ਸੋਹਣਾ ਤਿਆਰ ਕਰਿਆ। ਡਿਟੇਲ ਸਾਰੀ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ।
ਬਾਈ ਅੱਛੀ ਗੱਲ ਜੀ।
ਸਤਿ ਸ਼੍ਰੀ ਅਕਾਲ।
ਨਾਂ ਕੀ ਹੈ ਜੀ ਆਪਣਾ?
ਕਰਮਜੀਤ ਸਿੰਘ।
ਕਰਮਜੀਤ, ਪਿੰਡ ਕਿਹੜਾ ਜੀ?
ਗਹਿਰੀ ਬਾਰਾ ਸਿੰਘ।
ਗਹਿਰੀ ਬਾਰਾ ਸਿੰਘ। ਇਹ ਜਿਹੜੀ ਆਪਾਂ ਝੋਟੀ ਦਿਖਾਈ ਹੈ, ਕਿਹੜਾ ਸੂਆ ਸੂਈ ਹੈ ਜੀ? ਇਸ ਪਹਿਲਾ ਸੂਆ ਸੂਈ ਹੈ ਇਸ ਵਾਰ।
ਪਹਿਲਣ ਹੈ ਜੀ। ਹਾਂਜੀ, ਚੌਗੀ ਦੰਦੋਂ ਆ।
ਪਲੂਣ, ਠੀਕ ਆ, ਪਲੂਣ ਝੋਟੀ ਹੈ ਜੀ, ਪਹਿਲਾ ਸੂਆ ਇਸ ਵਾਰ ਸੂਈ ਹੈ। ਤੇ ਕਿੰਨੇ ਦਿਨਾਂ ਦੀ ਸੂਈ ਹੈ ਜੀ?
ਚਾਰ ਦਿਨ ਹੋ ਗਏ।
ਚਾਰ ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਹੈ ਜੀ ਮਗਰ ਇਹ?
ਕੱਟੀ ਹੈ ਜੀ।
ਬੱਚਾ ਮਗਰ ਕੱਟੀ ਹੈ ਜੀ, ਚਾਰ ਦਿਨ ਸੂਈ ਨੂੰ ਹੋ ਗਏ। ਤੇ ਕਿੰਨਾ ਕੁ ਤਿਆਰ ਹੈ ਜੀ ਬੋਲਾ ਬੋਲਾ ਹੋਣਾ ਇਸ ਟਾਈਮ?
ਦੁੱਧ ਨੌ ਕਿਲੋ ਦੁੱਧ ਆ ਜੀ।
ਪੂਰਾ ਤਸੱਲੀ ਵਾਲਾ।
ਹਾਂ,
ਠੀਕ ਆ। ਤੇ ਬਾਈ ਕਹਿੰਦਾ ਵੀ ਨੌ ਕਿਲੋ ਜਿਹੜਾ ਬੋਲਾ ਮਤਲਬ ਇਸ ਵਾਰ ਵਕਤ ਹਾਜ਼ਰ ਆ ਭਾਈ, ਹਾਲਾ ਤਸੱਲੀ ਕਰ ਸਕਦਾ। ਤੇ ਭਾਅ ਕੀ ਰੱਖਤਾ ਜਾਇਜ਼ ਆ ਜੀ?
ਇੱਕ ਤੀਹ ਹੈ ਜੀ।
ਇੱਕ ਲੱਖ ਤੇ ਤੀਹ ਹਜ਼ਾਰ ਬਾਈ ਕਹਿੰਦੇ ਵੀ ਡਿਮਾਂਡ ਕਰਦੇ, ਵਿੱਚੋਂ ਮਾਨਤਾਨ ਹੋ ਜੂ ਬਾਈ?
ਕਰ ਦਿਆਂਗੇ।
ਮਾਨਤਾਨ ਬਾਈ ਕਹਿੰਦਾ ਵੀ ਫੁੱਲ ਹੋ ਜੂ। ਤੇ ਪਸ਼ੂ ਮੰਡੀ ਮਾਨਸਾ ਦੇ ਉੱਪਰ ਜਿਹੜੀ ਮੱਝ ਬਾਈ ਲੈ ਕੇ ਆਇਆ, ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਆ ਤਾਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਆ ਕੇ ਮੱਝ ਖਰੀਦ ਸਕਦੇ ਹੋ ਬਾਈ। ਲਓ ਜੀ, ਕੰਮ ਅੱਜ ਤੁਹਾਨੂੰ ਹੋਰ ਦਿਖਾਉਂਦੇ ਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ। ਡਿਟੇਲ ਸਾਰੀ ਆਪਾਂ ਬਾਈ ਤੋਂ ਪੁੱਛ ਲਾਂਗੇ ਜੀ। ਮੱਝ ਚੰਗੀ ਆ, ਦੁੱਧ ਵਾਲੀ ਮੱਝ ਆ। ਥਣਾਂ ਹਵਾਨੇ ਦੀ ਬਣਤਰ ਚੈੱਕ ਕਰ ਲਓ, ਥਣ ਥਣ ਬਹੁਤ ਆ। ਤੇ ਤੁਰਦੀ ਦੇ ਨਿਗਾਹ ਮਾਰ ਲਿਓ, ਇੱਕ ਵਾਰੀ ਤੋਰ ਕੇ ਦਿਖਾਣਾ ਤੁਹਾਨੂੰ। ਲੈ ਤੁਰਦੀ ਦੇ ਨਿਗਾਹ ਮਾਰ ਲਿਓ, ਥਣਾਂ ਹਵਾਨੇ ਦੀ ਬਣਤਰ ਚੈੱਕ ਕਰ ਲਿਓ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ। ਫੇਸ ਕੁਆਲਿਟੀ ਦੀ ਸੁਨੱਖੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਚੰਗੀ ਬੋਡੀ ਲਾਈਨ ਦੀ, ਲੰਬਾਈ ਲੰਬੂਈ ਬਹੁਤ ਸੋਹਣੀ ਆ ਤੇ ਥਣਾਂ ਹਵਾਨੇ ਦੀ ਬਣਤਰ ਵੀ ਚੰਗੀ ਆ। ਹਵਾਨਾ ਹੂਨਾ ਚੈੱਕ ਕਰ ਸਕਦੇ ਹੋ ਤੁਰਦੀ ਦਾ, ਹਵਾਨਾ ਸੋਹਣਾ ਤਿਆਰ ਕਰਿਆ ਮੱਝ ਨੇ। ਦੇਖੋ ਅੰਗਾੜੀ ਵੀ ਬਹੁਤ ਆ ਤੇ ਪਛਾੜੀ ਵੀ ਚੰਗੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਨਾਂ ਕੀ ਆਪਣਾ?
ਮੋਟੂ ਬਈ।
ਮੋਟੂ, ਪਿੰਡ ਕਿਹੜਾ?
ਬਾਟਾ।
ਬਾਟਾ। ਇਹ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ, ਕਿਹੜਾ ਸੂਆ ਸੂਈ ਆ?
ਦੂਜੇ ਸੂਏ ਸੂਈ ਆ ਬਈ, ਦਸ ਕਿਲੋ ਤੋਂ ਵੱਧ ਦੁੱਧ ਦੇ ਫਿਲਹਾਲ ਤਿਆਰ ਆ ਬਈ।
ਦੂਜਾ ਸੂਆ ਇਸ ਵਾਰ। ਕਿੰਨੇ ਦਿਨਾਂ ਦੀ ਸੂਈ ਆ?
ਪੰਦਰਾਂ ਦਿਨਾਂ ਦੀ ਸੂਈ ਆ,
ਪੰਦਰਾਂ ਦਿਨਾਂ ਦੀ ਸੂਈ ਆ। ਬੱਚਾ ਕੀ ਹੈ ਇਹ ਮਗਰ?
ਬੱਚਾ ਕੱਟੀ ਹੈ ਜੀ।
ਬੱਚਾ ਮਗਰ ਕੱਟੀ ਆ ਬਾਈ, ਪੰਦਰਾਂ ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਕੁ ਤਿਆਰ ਹੋਣ? ਪੂਰਾ ਤਸੱਲੀ ਆ, ਪੂਰਾ ਤਸੱਲੀ ਵਾਲਾ, ਦੋ ਦੋ ਡੰਗ ਚਾਰ ਡੰਗ ਅਗਲੇ ਨੂੰ ਤਸੱਲੀ ਕਰਾ ਕੇ।
ਦੁੱਧ ਦਸ ਕਿਲੋ ਤੋਂ ਵੱਧ ਹੈ ਬਈ ਫਿਲਹਾਲ, ਪੂਰਾ ਤਸੱਲੀ ਵਾਲਾ। ਛੇ ਡੰਗ ਚੋ, ਕੋਈ ਚੱਕਰ ਨਹੀਂ ਬਈ।
ਠੀਕ ਆ। ਤੇ ਚਵਾਈ ਚੁਬਈ ਦੀ ਚੰਗੀ ਆ, ਪੂਰੀ ਸੀਲ ਹੈ?
ਚਵਾਈ ਦੀ ਜਮਾ ਪੋਲੀ ਹੈ ਬਈ, ਮੋਟੀ ਧਾਰ ਹੈਗੀ ਆ, ਥਣ ਪਸਮਾ ਬਾਲਾ ਚੰਗਾ ਹੈਗਾ।
ਅੱਛਾ, ਠੀਕ ਠੀਕ ਆ। ਤੇ ਭਾਅ ਕੀ ਰੱਖਤਾ ਜਾਇਜ਼ ਆ?
ਪਾ ਬਈ ਪਚਾਨਵੇਂ ਹਜ਼ਾਰ ਹੈ, ਮੌਕੇ ਤੇ ਹੋ ਜੂ,
ਠੀਕ ਆ, ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਮੁੱਲ ਆ ਤੇ ਮੌਕੇ ਤੇ ਦੇਣ ਲੈਣ।
ਮੌਕੇ ਤੇ ਹੋ ਜੂ, ਕੱਟ ਕੋਈ ਚੱਕਰ ਨਹੀਂ ਬਈ।
ਠੀਕ ਆ। ਬਾਈ ਕਹਿੰਦਾ ਵੀ ਮਾਨਤਾਨ ਪੂਰਾ ਹੋ ਜੂ, ਪਚਾਨਵੇਂ ਹਜ਼ਾਰ ਭਾਈ ਜਿਹੜਾ ਡਿਮਾਂਡ ਮੁੱਲ ਆ। ਤੇ ਚਵਾਈ ਚੁਬਈ ਦੀ ਬਾਈ ਕਹਿੰਦਾ ਪੂਰੀ ਚੰਗੀ ਪੋਲੀ ਪੋਲੀ ਆ। ਤੇ ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ, ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਮੱਝ ਲੈ ਕੇ ਆਇਆ ਤੇ ਖਰੀਦ ਸਕਦੇ ਹੋ ਜੀ। ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਚੱਲ ਕੇ ਹੋਰ ਕੋਈ ਵੀਡੀਓ ਜਿਹੜੀ ਵਿਕਰੀ ਵਾਲੇ ਪਸ਼ੂ ਦੀ ਕਵਰ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਦੇਖੋ ਆਹ ਅੱਗੇ ਬੂਰੀ ਖੜੀ ਆ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ ਤੇ ਡਿਟੇਲ ਆਪਾਂ ਸਾਰੀ ਇਹਦੀ ਬਾਈ ਤੋਂ ਪੁੱਛ ਲਾਂਗੇ। ਮੱਝ ਲਿੱਸੀ ਜ਼ਰੂਰ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਹਵਾਨੇ ਦੀ ਬਣਤਰ ਚੈੱਕ ਕਰੋ। ਦੇਖੋ ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਦੁੱਧ ਵਾਲੀ ਮੱਝ ਆ, ਲਿੱਸੀ ਜ਼ਰੂਰ ਆ, ਮਧਰੀ ਗੋਡੀ ਦੀ ਆ, ਤਾਜ਼ੀ ਸੂਈ ਆ। ਹਵਾਨਾ ਹੂਨਾ ਕਰਮ ਵਾਲੀ ਨੇ ਬਹੁਤ ਜ਼ਬਰਦਸਤ ਤਿਆਰ ਕਰਿਆ। ਨੇੜੇ ਤੋਂ ਵੀ ਦਿਖਾਉਂਦੇ ਤੁਹਾਨੂੰ, ਦੇਖੋ
ਚੰਗੀ ਆ, ਲੇਵੇ ਦੀ ਸਾਫ ਸੁਥਰੀ ਆ, ਵਧੀਆ।
ਲੇਵੇ ਦੀ ਮੱਝ ਜਿਹੜੀ ਪੂਰੀ ਬਿਲਕੁਲ ਸਾਫ਼ ਆ। ਹਵਾਨੇ ਹੁਵਾਨੇ ਦੀ ਬਣਤਰ ਬਹੁਤ ਸੋਹਣੀ ਆ, ਹਵਾਨੇ ਹੁਵਾਨੇ ਦੀ ਬਣਤਰ ਬਹੁਤ ਚੰਗੀ ਆ। ਤੇ ਆਹ ਅੱਗੇ ਬੱਚਾ ਬੈਠਾ ਵਾ।
ਪਚਾਸੀ ਹਜ਼ਾਰ।
ਬਈ ਕਿਹੜਾ ਸੂਆ ਸੂਈ ਆ ਮੱਝ ਜੀ ਇਹ?
ਇਹ ਪੰਜਵੀਂ ਸੂਈ ਸੂਈ ਆ।
ਪੰਜਵਾਂ ਸੂਆ। ਉੱਚੀ ਬੋਲੀ ਬਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਜਵਾਂ ਦਿਨ।
ਪੰਜ ਦਿਨ ਸੂਈ ਨੂੰ ਹੋ ਗਏ ਬਈ। ਤੇ ਬੱਚਾ ਕੀ ਆ?
ਬੱਚਾ ਕੱਟਾ ਮੂਹਰਾ ਦਾ ਹੱਲਾ ਪਿਆ ਉਹਦਾ।
ਬੱਚਾ ਮਗਰ ਕੱਟਾ। ਪੰਜ ਦਿਨ ਸੂਈ ਨੂੰ ਹੋ ਗਏ ਤੇ ਪੰਜ ਦਿਨਾਂ ਦੀ ਸੂਈ ਥੱਲੇ ਬਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਹੁਣੇ ਬਾਰਾਂ ਕਿਲੋ ਤਿਆਰ ਆ।
ਪੂਰਾ ਤਸੱਲੀ ਵਾਲਾ।
ਤਸੱਲੀ ਆ ਜਮਾ ਠੰਡਾ।
ਲੈ ਬਾਈ ਕਹਿੰਦਾ ਵੀ ਬਾਰਾਂ ਕਿਲੋ ਭਾਈ ਦੁੱਧ ਤਿਆਰ ਆ ਤੇ ਭਾਅ ਕੀ ਰੱਖਦਾ ਜਾਇਜ਼ ਆ?
ਹਾਂ, ਪਚਾਸੀ ਹਜ਼ਾਰ।
ਪਚਾਸੀ ਹਜ਼ਾਰ। ਦੇਣ ਲੈਣ ਕਿੱਥੋਂ ਤਾਈਂ ਹੋ ਜੂ?
ਕਰਦੇ ਮਾਨ ਤਾਨ ਕੋਈ।
ਬਾਈ ਕਹਿੰਦਾ ਵੀ ਡਿਮਾਂਡ ਮੁੱਲ ਭਾਈ ਜਿਹੜਾ ਇਹਦਾ ਪਚਾਸੀ ਹਜ਼ਾਰ ਆ ਤੇ ਮੱਝ ਜਿਹੜੀ ਦੁੱਧ ਵਾਲੀ ਆ, ਚੰਗੀ ਮੱਝ ਆ, ਵਿੱਚੋਂ ਮਾਨਤਾਨ ਜਿਹੜਾ ਖੁੱਲ੍ਹਾ ਹੋ ਜੂ। ਪਸ਼ੂ ਮੰਡੀ ਮਾਨਸਾ ਦੇ ਉੱਪਰ ਮੱਝ ਲੈ ਕੇ ਆਏ ਆ। ਇਹ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਈ ਤਾਂ ਜਿਹੜੀ ਮੱਝ ਖਰੀਦ ਸਕਦੇ ਹੋ। ਥਣਾਂ ਹਵਾਨੇ ਦੀ ਮੱਝ ਬਹੁਤ ਸਾਫ਼ ਆ, ਲਿੱਸੀ ਜ਼ਰੂਰ ਆ, ਸਿੰਗਾਂ ਦੀ ਬਿਲਕੁਲ ਕੁੰਡੀ ਆ ਤੇ ਹਵਾਨਾ ਬਹੁਤ ਸਾਫ਼ ਆ ਮੱਝ ਦਾ, ਦੁੱਧ ਵਾਲੀ ਮੱਝ ਆ। ਲੈ ਵੀ ਇੱਕ ਆਹ ਮੱਝ ਤੁਹਾਨੂੰ ਹੋਰ ਦਿਖਾਉਂਦੇ, ਬਿਲਕੁਲ ਤਾਜ਼ੀ ਸੂਈ ਹੋਈ ਮੱਝ ਆ ਤੇ ਬੋਡੀ ਢਾਂਚੇ ਦੀ ਮੱਝ ਚੰਗੀ ਆ ਤੇ ਥਣ ਹਵਾਨੇ ਦੀ ਬਣਤਰ ਚੈੱਕ ਕਰ ਲਓ, ਪੂਰਾ ਸਾਫ਼ ਹਵਾਨਾ, ਪੂਰਾ ਗੈਪ ਵਾਲਾ ਥਣ ਲੱਗਿਆ ਹੋਇਆ। ਦੇਖੋ ਸਿੰਗਾਂ ਦੀ ਬਣਤਰ ਦੇਖ ਸਕਦੇ ਹੋ, ਸਿੰਗ ਥੋੜ੍ਹਾ ਜਿਹਾ ਖੁੱਲ੍ਹਾ ਪਰ ਬੋਡੀ ਮੁਤਾਬਕ ਜੱਚਦਾ ਤੇ ਪਲੀ ਚੰਗੀ ਪਲੀ ਹੋਈ ਮੱਝ ਆ। ਦੇਖੋ ਬਣਤਰ ਬੁਣਤਰ ਚੰਗੀ ਆ ਮੱਝ ਦੀ, ਤਾਜ਼ੀ ਸੂਈ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਸੂਆ ਸੂਈ ਆ ਮੱਝ ਇਹ?
ਇਹ ਦੂਜੇ ਸੂਏ ਜੀ।
ਦੂਜਾ ਸੂਆ ਸੂਈ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ? ਦਸ ਗਿਆਰਾਂ ਦਿਨਾਂ ਦੀ ਸੂਈ ਹੈ। ਤੇ ਬੱਚਾ ਕੀ ਆ ਬਾਈ ਮੰਗ ਰਹੇ?
ਇਹ ਕੱਟਾ ਮਗਰ।
ਬੱਚਾ ਮਗਰ ਕੱਟਾ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ ਹੈਗਾ ਆ ਦਸ ਗਿਆਰਾਂ ਵਾਂਗੂ ਹੈਗਾ।
ਦਸ ਗਿਆਰਾਂ, ਠੀਕ ਆ। ਤੇ ਰੇਟ ਕੀ ਰੱਖਦਾ ਬਾਈ ਜਾਇਜ਼ ਆ?
ਰੇਟ ਇਹਦਾ ਇੱਕ ਵੀਹ।
ਇੱਕ ਵੀਹ, ਮਾਨਤਾਨ ਹੋ ਜੂ ਮੌਕੇ ਤੇ।
ਹਾਂ, ਮੌਕੇ ਤੇ ਮਾਨਤਾ।
ਠੀਕ ਹੈ। ਬਾਈ ਕਹਿੰਦਾ ਵੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਬਾਈ ਡਿਮਾਂਡ ਮੁੱਲ ਆ, ਦੁੱਧ ਗਿਆਰਾਂ ਲੀਟਰ, ਤੇ ਜੇ ਕੋਈ ਵੀ ਭਰਾ ਲੈਣ ਆਉਂਦਾ ਤਾਂ ਮੌਕੇ ਤੇ ਜਿਹੜਾ ਮਾਨਤਾਨ ਖੁੱਲ੍ਹਾ ਹੋ ਜੂ। ਮੱਝ ਚੰਗੀ ਆ ਦੁੱਧ ਵਾਲੀ, ਚੰਗੇ ਗੈਪ ਵਾਲਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ।
ਲੈ ਵੀ ਇੱਕ ਤੁਹਾਨੂੰ ਝੋਟੀ ਚ ਪੈਂਦੀ ਇੱਕ ਮੱਝ ਹੋਰ ਦਿਖਾਉਂਦੇ, ਜਿਹੜੀ ਬਹੁਤ ਟੌਪ ਕੁਆਲਿਟੀ ਦੀ ਝੋਟੀ ਆ। ਤੇ ਇੱਕ ਵਾਰੀ ਖੜੀ ਦੇ ਨਿਗਾਹ ਮਾਰ ਲਓ, ਤੋਰ ਕੇ ਵੀ ਦਿਖਾ ਦਾਂਗੇ ਤੁਹਾਨੂੰ। ਹਵਾਨੇ ਦੀ ਬਣਤਰ ਚੈੱਕ ਕਰੋ, ਹਵਾਨਾ ਹਵੂਨਾ ਕਰਮ ਵਾਲੀ ਦਾ ਬਹੁਤ ਸੋਹਣਾ ਤੇ ਅੰਗਾੜੀ ਅੰਗੂੜੀ ਬਹੁਤ ਚੰਗੀ ਤਿਆਰ ਕਰੀ ਹੈ, ਬੰਦ ਅੱਡਰ 'ਚ ਆ। ਤੇ ਥਣਾ ਦਾ ਸਾਈਜ਼ ਦੇਖ ਸਕਦੇ ਹੋ ਤੁਸੀਂ, ਪੂਰਾ ਬਿੱਥੀ ਵਾਲਾ ਜਿਹੜਾ ਥਣ ਲੱਗਿਆ ਹੋਇਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲਾਂਗੇ। ਦੇਖੋ ਜੀ, ਬਹੁਤ ਸੋਹਣਾ ਆਰਡਰ ਆ ਮੱਝ ਦਾ, ਥਣ ਥੁਣ ਵੀ ਉਨਾ ਹੀ ਸੋਹਣਾ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ।
ਆ ਥੱਲਿਓਂ ਉੱਠ ਖੜੀ, ਪਹਿਲੇ ਹੀ ਸਾਧ ਬਣਿਆ ਖੜਾ ਹੈ।
ਹੋਰ ਤਾਂ ਇੰਨਾ ਲੈ ਮੈਂ ਤਾਂ ਪਾਸੇ ਹੋ ਜਾਣਾ।
ਹੈਂ
ਆਹ ਦੇਖੋ ਜੀ, ਤੁਰਦੀ ਨੂੰ ਚੈੱਕ ਕਰ ਲਿਓ, ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛਾਂਗੇ।
ਜਾਂ ਨਖਰੇ ਕਰੀਦੇ ਨੇ, ਥੱਲਿਓਂ ਉੱਠ ਖੜੀ ਨਾ ਚੰਗੀ ਲੱਗੀ ਤੇਰੇ ਮਗਰ ਆਉਂਦੀ।
ਦੇਖੋ,
ਫਿਰ ਕਿਹੜਾ ਮਗਰ ਬੰਨਣਾ ਹੁੰਦਾ। ਮੰਨ ਲਾ ਗੱਲ।
ਤੇ ਸੌਦਾ ਵੀ ਹੋਈ ਜਾਂਦਾ ਬਾਈ ਨਾਲ ਹੀ ਇਹਦਾ ਮੱਝ ਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕਿਹੜਾ ਸੂਆ ਸੂਈ ਆ ਮੱਝ ਆਪਣੀ?
ਦੂਜਾ ਸੂਆ ਝੋਟੀ ਹੈ ਜੀ।
ਦੂਜਾ ਸੂਆ ਸੂਈ ਆ।
ਹਾਂ,
ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਸੂਈ ਨੂੰ ਹੋ ਗਏ ਬਾਈ ਅੱਜ ਉੱਨੀਵਾਂ ਦਿਨ।
ਉੱਨੀ ਦਿਨ ਸੂਈ ਨੂੰ ਹੋ ਗਏ। ਬੱਚਾ ਕਿਹਦਾ ਮੰਗ ਰਹੇ?
ਬੱਚਾ ਕੱਟੀ ਹੈ ਜੀ, ਵਧੀਆ ਟੀਕੇ ਦੀ ਹੈ।
ਬੱਚਾ ਬੱਚਾ ਮਗਰ ਕੱਟੀ ਹੈ ਜੀ, ਉੱਨੀ ਦਿਨ ਸੂਈ ਨੂੰ ਹੋ ਗਏ। ਬਾਈ ਦੁੱਧ ਕਿੰਨਾ ਕੁ ਤਿਆਰ ਆ ਪੂਰਾ ਤਸੱਲੀ ਵਾਲਾ?
ਤਸੱਲੀ ਵਾਲਾ ਬਾਈ ਗਿਆਰਾਂ ਲੀਟਰ ਜਮਾ ਹਾਜ਼ਰ ਹੈਗਾ। ਪਹਿਲੇ ਸੂਏ ਦਿੱਤਾ ਇਹਨੇ ਦਸ ਲੀਟਰ।
ਠੀਕ ਆ। ਬਾਈ ਕਹਿੰਦਾ ਵੀ ਪਹਿਲੇ ਸੂਏ ਦਾ ਬਾਈ ਜਿਹੜਾ ਦੁੱਧ ਸੀ ਉਹ ਦਸ ਲੀਟਰ ਤੇ ਇਸ ਇਸ ਵਕਤ ਜਿਹੜਾ ਗਿਆਰਾਂ ਲੀਟਰ ਪੂਰਾ ਜਿਹੜਾ ਦੁੱਧ ਤਿਆਰ ਆ। ਦੁੱਧ ਹਾਂ ਪੂਰੀ ਠੰਡੀ ਸੀਲ ਆ ਤੇ ਦੁੱਧ ਬਾਈ ਕਹਿੰਦਾ ਵੀ ਚੰਗਾ ਪਾ ਦੂਗੀ।
ਠੰਡੀ ਝੋਟੀ ਹੈ,
ਭਾਅ ਕੀ ਰੱਖਦਾ ਬਾਈ ਜਾਇਜ਼ ਆ?
ਜਮਾ ਲੈਣ ਦੇਣ ਜਾਇਜ਼ ਬਈ ਭਾ। ਮੁੱਲ ਦਾ ਨੱਬੇ ਕਰਦੇ ਆ, ਅੱਸੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਠੀਕ ਆ ਬਾਈ। ਲੈ ਵੀ ਬਾਈ ਕਹਿੰਦਾ ਵੀ ਭਾਈ ਮੁੱਲ ਕਰਦੇ ਆ ਨੱਬੇ ਤੇ ਅੱਸੀ ਹਜ਼ਾਰ ਦੀ ਝੋਟੀ ਜਿਹੜੀ ਆਪਾਂ ਦੇ ਦਾਂਗੇ। ਚਵਾਈ ਚੁਬੀ ਦੀ ਬਾਈ ਦੇ ਦੱਸਣ ਮੁਤਾਬਕ ਕਿਹੜੀ ਚੰਗੀ ਆ। ਪਸ਼ੂ ਮੰਡੀ ਮਾਨਸਾ ਦੇ ਉੱਪਰ ਝੋਟੀ ਇਹ ਲੈ ਕੇ ਆਇਆ ਬਾਈ।
ਕਿਉਂ ਨਿੱਕਾ?
ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਆ ਤਾਂ ਇੱਥੇ ਆ ਕੇ ਭਾਈ ਮੱਝ ਜਿਹੜੀ ਤੁਸੀਂ ਇਹ ਖਰੀਦ ਸਕਦੇ ਹੋ, ਝੋਟੀ ਬਾਈ ਦੀ ਚੰਗੀ ਹੈ ਜੀ। ਲਓ ਜੀ, ਇੱਕ ਨੀਲੀ ਰਾਵੀ ਦੇ ਵਿੱਚ ਪੈਂਦੀ ਤੁਹਾਨੂੰ ਇੱਕ ਝੋਟੀ ਦਿਖਾਉਂਦੇ ਆ, ਬਿਲਕੁਲ ਤਾਜ਼ੀ ਸੂਈ ਹੋਈ ਝੋਟੀ ਆ, ਨੀਲੀ ਰਾਵੀ ਦੇ ਵਿੱਚ ਪੈਂਦੀ ਆ ਤੇ ਬੱਚਾ ਵੀ ਮਗਰ ਨੀਲੀ ਰਾਵੀ ਦਾ, ਤੇ ਰੇਟ ਵੀ ਬਾਈਆਂ ਦੇ ਦੱਸਣ ਮੁਤਾਬਕ ਕਿਹੜਾ ਦਾ ਬਹੁਤ ਜਾਇਜ਼ ਰਹੂਗਾ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ ਝੋਟੀ ਤੇ, ਬਿਲਕੁਲ ਤਾਜ਼ੀ ਸੂਈ ਆ। ਥਣ ਹਵਾਨੇ ਦੀ ਤੁਸੀਂ ਚੈੱਕ ਕਰ ਲਿਓ, ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਤੇ ਆਹ ਅੱਗੇ ਦਾ ਬੱਚਾ ਖੜਾ, ਲੈ ਇੱਕ ਵਾਰੀ ਤੁਰਦੀ ਨੂੰ ਵੀ ਚੈੱਕ ਕਰ ਲਿਓ, ਤੋਰ ਕੇ ਨਿਗਾਹ ਮਰਵਾ ਦਾਂਗੇ। ਤੋਰੀ ਬਈ। ਫੇਸ ਕੁਆਲਿਟੀ ਦੀ ਝੋਟੀ ਸੁਨੱਖੀ ਆ, ਸਿੰਗ ਕੁੰਡਾ ਥੋੜਾ ਖੁੱਲਾ ਜ਼ਰੂਰ ਆ। ਤੇ ਇੱਧਰ ਹੀ ਤੋਰ ਦੇ ਬਾਈ। ਹਵਾਨੇ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ, ਥਣ ਹਵਾਨੇ ਦੀ ਬਣਤਰ ਥੋੜਾ ਜਿਹਾ ਥਣ ਜਿਹੜਾ ਥੋੜਾ ਜਿਹਾ ਨਾਲ ਜੁੜਮਾ ਜ਼ਰੂਰ ਆ, ਪਰ ਆਪਾਂ ਦੁੱਧ ਬਾਅਦ ਦੀ ਡਿਟੇਲ ਵਾਲੀ ਸਾਰੀ ਬਾਈ ਤੋਂ ਪੁੱਛਦੇ ਹਾਂ। ਪਸ਼ੂ ਮੰਡੀ ਮਾਨਸਾ ਦੇ ਉੱਪਰ ਲੈ ਕੇ ਆਇਆ ਬਾਈ।
ਬਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਬਾਈ ਨਾਂ ਕੀ ਆਪਣਾ?
ਬੱਬੀ।
ਬੱਬੀ, ਪਿੰਡ ਕਿਹੜਾ ਬਾਈ?
ਘੁੰਮਣ ਕਲਾਂ ਜੀ।
ਠੀਕ ਹੈ। ਜਿਹੜੀ ਝੋਟੀ ਦਿਖਾਈ ਆਪਾਂ, ਕਿਹੜਾ ਸੂਆ ਸੂਈ ਆ ਬਾਈ?
ਪਹਿਲੇ ਸੂਏ।
ਪਹਿਲਾ ਸੂਆ ਸੂਈ ਆ, ਆਪਣੀ ਘਰ ਦੀ ਆ?
ਘਰ ਦੀ ਹੈ ਜੀ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹ ਸੋਮਵਾਰ ਦੀ ਸੂਈ ਹੈ ਜੀ, ਪੰਜ ਕੁ ਦਿਨ ਹੋ ਗਏ।
ਠੀਕ ਆ। ਬੱਚਾ ਕੀ ਹੈ ਮਗਰ?
ਕੱਟਾ ਜੀ।
ਬੱਚਾ ਮਗਰ ਕੱਟਾ ਜੀ, ਨੀਲੀ ਰਾਵੀ ਦੀ ਕੱਟਾ ਦੇਖ ਸਕਦੇ ਹੋ ਤੁਸੀਂ। ਪੰਜ ਦਿਨਾਂ ਦੀ ਸੂਈ ਆ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਨੌ ਲੀਟਰ ਤਿਆਰ ਆ ਜੀ।
ਪੂਰਾ ਤਸੱਲੀ ਵਾਲਾ। ਥੱਲੇ ਸਾਮੀ ਜੀ ਖੜੀ ਆ।
ਨਾ ਨਾ, ਕੋਈ ਚੱਕਰ ਨਹੀਂ, ਚੈੱਕ ਕਰ ਲਓ।
ਅੱਛਾ, ਤਸੱਲੀ ਠੀਕ ਆ। ਤੇ ਰੇਟ ਰੂਟ ਕੀ ਰੱਖਦਾ ਜਾਇਜ਼ ਆ ਜਮਾ ਦੇਣ ਲੈਣ ਵਾਲਾ?
ਪਝੱਤਰ ਹਜ਼ਾਰ। ਮੈਂ ਮੌਕੇ ਤੇ ਕਰ ਦਿਆਂਗੇ।
ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂ। ਠੀਕ ਆ। ਲੈ ਵੀ ਪਝੱਤਰ ਹਜ਼ਾਰ ਰੁਪਇਆ ਬਾਈ ਕਹਿੰਦਾ ਵੀ ਰੇਟ ਕਰਦੇ ਆ ਤੇ ਪਸ਼ੂ ਮੰਡੀ ਮਾਨਸਾ ਦੇ ਉੱਪਰ ਲੈ ਕੇ ਆਇਆ ਬਾਈ। ਜੇ ਕਿਸੇ ਨੂੰ ਭਰਾ ਨੂੰ ਜ਼ਰੂਰਤ ਆ ਤਾਂ ਬਾਈ ਪਸ਼ੂ ਮੰਡੀ ਮਾਨਸਾ ਉੱਪਰ ਆ ਕੇ ਜਿਹੜਾ ਖਰੀਦ ਸਕਦੇ ਹੋ। ਰੇਟ ਪਝੱਤਰ ਹਜ਼ਾਰ ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਖੁੱਲ੍ਹਾ ਹੋ ਜੂ। ਲੈ ਵੀ ਇੱਕ ਤੁਹਾਨੂੰ ਸਿੰਗਾਂ ਵਾਲੀ ਗਾਈ ਦਿਖਾਉਂਦੇ ਆ। ਇੱਕ ਵਾਰੀ ਖੜੀ ਦੇ ਨਿਗਾਹ ਮਾਰ ਲਓ। ਹਵਾਨੇ ਹਵੂਨੇ ਦੀ ਬਣਤਰ ਚੰਗੀ ਹੈ ਤੇ ਚੰਗੇ ਦੁੱਧ ਵਾਲੀ ਆ। ਦੇਖੋ ਹਵਾਨਾ ਹਵੂਨਾ ਦੇਖੋ, ਹਵਾਨਾ ਬਹੁਤ ਸੋਹਣਾ ਤਿਆਰ ਕਰਿਆ। ਥਣਾ ਥੁਣਾ ਦਾ ਗੈਪ ਬਹੁਤ ਜ਼ਿਆਦਾ ਆ ਤੇ ਬਿਲਕੁਲ ਤਾਜ਼ੀ ਸੂਈ ਹੋਈ ਆ। ਅੱਗੇ ਬੱਚਾ ਖੜਾ। ਡਿਟੇਲ ਇਹਦੀ ਆਪਾਂ ਸਾਰੀ ਜਿਹੜੀ ਇਹਦੀ ਬਾਪੂ ਤੋਂ ਪੁੱਛਦੇ ਆ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਕਿਹੜਾ ਪਿੰਡ ਆ?
ਰਾਪੁਰਾ ਜੀ।
ਠੀਕ ਆ। ਇਹ ਜਿਹੜੀ ਬੈੜ ਆਪਣੀ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਜੀ।
ਪਹਿਲਾਂ ਆਪਣੇ ਕੋਲ ਹੀ ਦੋਨੇ ਸੂਏ?
ਆਪਣੇ ਸੂਈ ਬੱਚੀ ਪਾਲੀ ਹੋਈ ਹੈ ਜੀ।
ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਆ?
ਤੋਂ ਅਠਾਰਾਂ ਲੀਟਰ ਦੇ ਦੂ।
ਪੂਰਾ ਤਸੱਲੀ ਵਾਲਾ?
ਹਾਂ ਹਾਂ, ਜਮਾ।
ਠੀਕ ਆ। ਭਾਅ ਕੀ ਰੱਖਤਾ ਜਾਇਜ਼ ਆ?
ਭਾਅ ਪੰਜਾਹ ਦੇਵਾਂਗੇ, ਮੁੱਲ ਸੱਠ ਹਜ਼ਾਰ ਕਰਦੇ ਆ।
ਮੁੱਲ ਸੱਠ ਹਜ਼ਾਰ ਕਰਦਾ, ਪਚਵੰਜਾ ਹਜ਼ਾਰ ਰੁਪਏ ਦੇ ਦੇਗਾ।
ਦੇਵਾਂਗੇ, ਹਾਂ।
ਹੋਰ ਵੀ ਹੋ ਜੂ ਮਾਨਤਾਨ ਮੌਕੇ ਤੇ?
ਨਾ, ਮੌਕੇ ਤੇ ਮਾਨਤਾਨ ਦੱਸਤਾ ਉਹਨੇ।
ਠੀਕ ਆ।
ਹਾਂ, ਬੱਚੀ ਆ।
ਤੇ ਉਹ ਬੱਚਾ ਕੀ ਆ ਮਗਰ? ਬੱਚਾ ਵੀ ਮਗਰ ਬੱਚੀ ਆ।
ਹਾਂ।
ਬੱਚਾ ਮਗਰ ਬੱਚੀ ਆ ਜੀ। ਬਾਬਾ ਕਹਿੰਦਾ ਵੀ ਪਚਵੰਜਾ ਹਜ਼ਾਰ ਰੁਪਏ ਦੇ ਭਾਈ ਜਿਹੜਾ ਦੇਣ ਲੈਣ ਹੋ ਜਾਊਗਾ। ਪਸ਼ੂ ਮੰਡੀ ਮਾਨਸਾ ਦੇ ਉੱਪਰ ਜਿਹੜੀ ਬੈੜ ਲੈ ਕੇ ਆਇਆ, ਦੁੱਧ ਅਠਾਰਾਂ ਲੀਟਰ। ਥਣਾ ਹਵਾਨੇ ਦੀ ਬਣਤਰ ਤੁਸੀਂ ਇੱਕ ਵਾਰੀ ਹੋਰ ਚੈੱਕ ਕਰ ਲਓ ਨੇੜੇ ਤੋਂ। ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਤੇ ਕਿਸੇ ਭਰਾ ਨੂੰ ਜ਼ਰੂਰਤ ਹੈ ਤਾਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਲੈ ਕੇ ਆਇਆ, ਖਰੀਦ ਸਕਦੇ ਹੋ। ਬੈੜ ਚੰਗੀ ਆ, ਦੁੱਧ ਵਾਲੀ ਬੈੜ ਆ। ਚਵਾਈ ਚਬੂਈ ਦੀ ਸੀਲ ਆ ਬਾਪੂ?
ਹੈਂ?
ਸੀਲ ਆ ਚਵਾਈ ਚਬੂਈ ਦੀ?
ਜਮਾ ਸੀਲ ਆ ਬਾਈ।
ਠੀਕ ਹੈ।
ਆ ਬੱਚੇ ਚੁੰਗਦੇ ਰਹੇ ਯਾਰ, ਨਿੱਕੇ ਨਿੱਕੇ ਵੀ ਚੰਬੜ ਜਾਂਦੇ ਸੀ।
ਠੀਕ ਆ। ਚਵਾਈ ਦੀ ਬਾਪੂ ਕਹਿੰਦਾ ਵੀ ਪੂਰੀ ਸੀਲ ਆ ਤੇ ਨਰਮ ਚਵਾਈ ਦੀ ਹੋਣਾ।
ਹਾਂ ਹਾਂ।
ਠੀਕ ਆ, ਚਵਾਈ ਦੀ ਵੀ ਨਰਮ ਆ ਬਾਈ। ਇਹ ਵੀ ਤੁਹਾਨੂੰ ਝੋਟੀ ਦਿਖਾਉਣੇ ਆ, ਗੱਭਣ ਝੋਟੀ ਆ। ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਲੈ ਕੇ ਆਇਆ, ਗੱਭਣ ਝੋਟੀ ਆ। ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਚੌੜਾ ਮੱਥਾ। ਤੇ ਡਿਟੇਲ ਇਹਦੀ ਆਪਾਂ ਬਾਈ ਤੋਂ ਪੁੱਛ ਲਾਂਗੇ ਸਾਰੀ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਤੇ ਗੱਭਣ ਝੋਟੀ ਆ।
ਕਿੰਨੇ ਚਿਰ ਦੀ ਗੱਭਣ ਬਾਈ?
ਛੇ ਦੀ ਹੈ।
ਛੇ ਮਹੀਨਿਆਂ ਦੀ, ਪੌਣ ਸਾਢੇ ਛੇ ਪੌਣੇ ਸੱਤ ਮਹੀਨਿਆਂ ਦੀ ਗੱਭਣ।
ਪੌਣੇ ਸੱਤ, ਸਾਢੇ ਛੇ ਬਸ ਇੱਥੇ ਹੈ।
ਤੇ ਭਾਅ ਕੀ ਕਰਿਆ ਬਾਈ, ਰੇਟ ਕੀ ਆ?
ਪੈਂਹਠ ਹਜ਼ਾਰ ਜੀ।
ਪੈਂਹਠ ਹਜ਼ਾਰ ਰੁਪਇਆ ਬਾਈ ਕਹਿੰਦਾ ਵੀ ਡਿਮਾਂਡ ਮੁੱਲ ਆ। ਸਾਢੇ ਛੇ ਪੌਣੇ ਸੱਤ ਮਹੀਨਿਆਂ ਦੀ ਭਾਈ ਗੱਭਣ ਤੇ ਮੌਕੇ ਤੇ ਮਾਨਤਾਨ ਫੁੱਲ ਹੋ ਜੂ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਆ ਤਾਂ। ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਝੋਟੀ ਲੈ ਕੇ ਆਇਆ ਜੀ। ਸਾਢੇ ਛੇ ਪੌਣੇ ਸੱਤ ਮਹੀਨਿਆਂ ਦੀ ਗੱਭਣ, ਪੈਂਹਠ ਹਜ਼ਾਰ ਰੁਪਇਆ ਬਾਈ ਮੰਗਦੇ ਇਹਦਾ। ਚੈੱਕ ਕਰਾ ਕੇ ਆਪਦੀ ਪੂਰੀ ਤਸੱਲੀ ਕਰਕੇ ਫਿਰ ਜਿਹੜਾ ਝੋਟੀ ਤੁਸੀਂ ਖਰੀਦ ਸਕਦੇ ਹੋ ਜੀ। ਲਓ ਜੀ, ਇੱਕ ਦੋ ਕੱਟੀਆਂ ਹੋਰ ਦਿਖਾਉਂਦੇ ਆ ਤੁਹਾਨੂੰ। ਡਿਟੇਲ ਇਹਨਾਂ ਦੀ ਆਪਾਂ ਬਾਈ ਤੋਂ ਪੁੱਛ ਲਾਂਗੇ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਓ। ਨੰਬਰ ਇੱਕ ਵਾਲੀ ਆ ਜਿਹੜੀ ਕੱਟੀ ਦੇਖ ਸਕਦੇ ਹੋ ਤੁਸੀਂ, ਇਹ ਤਾਂ ਬਾਈ ਦੇ ਦੱਸਣ ਮੁਤਾਬਕ ਕਿਹੜੀ ਇੱਕ ਸਾਲ ਦੀ ਹੈ, ਸਿੰਗ ਸੁੰਗ ਬਿਲਕੁਲ ਕੁੰਡਾ ਕਰਨਾ। ਤੇ ਆਹ ਜਿਹੜੀ ਡੇਢ ਸਾਲ ਦੀ ਹੈ, ਸਿੰਗਾਂ ਦੀ ਇਹ ਵੀ ਕੁੰਡੀ ਬਣਨੀ ਹੈ ਬਿਲਕੁਲ। ਤੇ ਪਲੀਆਂ ਪੁਲੀਆਂ ਚੰਗੀਆਂ ਦੋਨੇ ਝੋਟੀਆਂ। ਡਿਟੇਲ ਆਪਾਂ ਇਹਦੀ ਸਾਰੀ ਬਾਈ ਤੋਂ ਪੁੱਛਾਂਗੇ। ਦੇਖ ਸਕਦੇ ਹੋ ਤੁਸੀਂ, ਪਲੀਆਂ ਚੰਗੀਆਂ ਝੋਟੀਆਂ ਦੋਨੇ ਹੀ। ਬਾਈ ਤੋਂ ਰੇਟ ਵੀ ਪੁੱਛਾਂਗੇ ਇਹਨਾਂ ਦੇ ਕੀ ਕੀ ਰੇਟ ਆ। ਬਾਈ ਕਿੰਨੇ ਟਾਈਮ ਦੀਆਂ ਹੋਈਆਂ ਕੱਟੀਆਂ ਜੀ ਇਹ?
ਇਹ ਕੱਟੀ ਬਈ ਗਿਆਰਾਂ ਕੁ ਮਹੀਨੇ ਦੀ ਕੱਟੀ ਆ ਬਈ ਇਹ।
ਇੱਕ ਨੰਬਰ ਵਾਲੀ ਬਾਈ, ਇੱਕ ਨੰਬਰ ਵਾਲੀ ਗਿਆਰਾਂ ਮਹੀਨਿਆਂ ਦੀ ਆ।
ਹਾਂ, ਦੂਜੀ ਬਈ ਹੋਊਗੀ ਪੰਦਰਾਂ ਮਹੀਨੇ ਦੀ ਕੱਟੀ।
ਤੇ ਦੂਜੀ ਵਾਲੀ ਬਾਈ? ਦੂਜੀ ਪੰਦਰਾਂ ਮਹੀਨਿਆਂ ਦੀ। ਤੇ ਭਾਅ ਕੀ ਰੱਖਿਆ ਇਹਨਾਂ ਦਾ ਜਾਇਜ਼ ਆ?
ਉਹਦਾ ਤਾਂ ਬਈ ਛੱਬੀ ਹਜ਼ਾਰ ਆ ਪਰਲੀ ਦਾ, ਵੱਡੀ ਦਾ ਤਾਂ, ਤੇ ਇਹਦਾ ਹੈਗਾ ਸੋਲਾਂ ਹਜ਼ਾਰ।
ਠੀਕ ਆ ਬਾਈ, ਇਹਦਾ ਸੋਲਾਂ ਹਜ਼ਾਰ। ਦੇਣ ਲੈਣ ਵੀ ਹੋ ਜੂ ਮਾਨਤਾਨ ਹੋਰ।
ਹੋ ਜੂ ਵੀਰੇ, ਹੋ ਜੂ।
ਠੀਕ ਆ। ਪਿੰਡ ਕਿਹੜਾ ਜੀ ਆਪਣਾ?
ਰਾਮਾਨੰਦੀ।
ਠੀਕ ਆ। ਤੇ ਇਹ ਬਾਈ ਦੀਆਂ ਦੋਵੇਂ ਕੱਟੀਆਂ ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਦੋਵੇਂ ਕੱਟੀਆਂ ਇਹ ਖੜੀਆਂ ਬਾਈ। ਇੱਕ ਇੱਕ ਦੀ ਉਮਰ ਹੈਗੀ ਹੈਗੀ ਗਿਆਰਾਂ ਮਹੀਨੇ ਤੇ ਦੂਜੀ ਦੱਸਿਆ ਸੀ ਬਾਈ ਪੰਦਰਾਂ ਮਹੀਨੇ।
ਪੰਦਰਾਂ ਮਹੀਨੇ।
ਰੇਟ ਛੱਬੀ ਹਜ਼ਾਰ ਤੇ ਸੋਲਾਂ ਹਜ਼ਾਰ ਹੈ ਨਾ ਬਾਈ, ਇਹ ਦੋਵਾਂ ਦੇ ਰੇਟ ਆ ਜੀ।
ਹਾਂ ਬਈ।
ਜੇ ਕਿਸੇ ਵੀ ਭਰਾ ਨੂੰ ਪਸੰਦ ਆਉਂਦੀਆਂ ਹੋਈਆਂ ਤਾਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਆ ਕਿਹੜੀਆਂ ਕੱਟੀਆਂ ਤੁਸੀਂ ਇਹ ਖਰੀਦ ਸਕਦੇ ਹੋ।